ਇੱਕ ਨਹੀਂ, ਦੋ ਨਹੀਂ, ਬਲਕਿ ਪੁਲਿਸ ਨੇ ਰੇਡ ਦੇ ਦੌਰਾਨ ਵੱਡੀ ਗਿਣਤੀ ਦੇ ਵਿੱਚ ਦਸ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਨਕੋਦਰ ਵਿਖੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਘੁੰਮ ਰਹੇ ਦਸ ਨੌਜਵਾਨਾਂ ਨੂੰ ਦੋ ਪਿਸਟਲ ਸਮੇਤ ਪੁਲਿਸ ਨੇ ਕਾਬੂ ਕੀਤਾ। ਨਕੋਦਰ ਦੇ ਡੀਐਸਪੀ ਸੁਖਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਨਕੋਦਰ ਸਿਟੀ ਥਾਣਾ ਦੇ ਅਤੇ ਉਹਨਾਂ ਦੀ ਪੁਲਿਸ ਪਾਰਟੀ ਦੇ ਵੱਲੋਂ ਇੱਕ ਸ਼ੰਕਰ ਰੋਡ ਤੇ ਬੇਸਮੈਂਟ ਦੇ ਵਿੱਚ ਰੇਡ ਕੀਤੀ ਗਈ, ਜਿਸ ਦੇ ਵਿੱਚ ਕੁਝ ਨੌਜਵਾਨ ਜੋ ਕਿ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸੀ, ਉਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕੋਲੋਂ ਪਿਸਟਲ ਵੀ ਬਰਾਮਦ ਹੋਏ ਨੇ।
ਸਰਦਾਰ ਹਰਵਿੰਦਰ ਸਿੰਘ ਵਿਰਕ, ਐਸਐਸਪੀ jalandhar ਰੂਰਲ ਜੀ ਦੇ ਦਿਸ਼ਾ ਨਿਰਦੇਸ਼ਾਂ ਅ, ਮੁਤਾਬਕ ਜਿਹੜੇ ਭੈੜੇ ਅਨਸਰ ਜਾਂ ਐਂਟੀ ਸੋਸ਼ਲ ਐਲੀਮੈਂਟਸ ਹੈ, ਉਹਨਾਂ ਦੇ ਖਿਲਾਫ ਜ਼ੀਰੋ ਪਰਸੈਂਟ ਜਿਹੜੀ ਟੋਲਰੈਂਸ ਪਾਲਿਸੀ ਰੱਖਦੇ ਹੋਏ ਕੱਲ ਸਾਡੇ ਥਾਣਾ ਸਿਟੀ ਦੇ ਏਐਸਆਈ ਦਵਿੰਦਰ ਸਿੰਘ ਨੂੰ ਅਤੇ ਐਸਐਚਓ ਸਿਟੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਦਸ ਬੰਦੇ ਜਿਹੜੇ ਕਿ ਮਾਰੂ ਹਥਿਆਰਾਂ ਦੇ ਨਾਲ ਅ, ਸ਼ੰਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਖਾਤਰ ਖੜੇ ਆ, ਜਿਸ ਤੇ ਕਿ ਇਮੀਡੀਏਟਲੀ ਰੇਡ ਕਰਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਉਹਨਾਂ ਦੇ ਕੋਲੋਂ ਦੋ ਜਿਹੜੇ ਹੈ ਪਿਸਤੌਲ ਬਰਾਮਦ ਕੀਤੇ ਗਏ ਆ, ਇੱਕ ਤਿੰਨ ਸੌ ਪੰਦਰਾਂ ਬੋਰ ਅਤੇ ਇੱਕ ਤਿੰਨ- ਇੱਕ ਬੱਤੀ ਬੋਰ ਤੇ ਇੱਕ ਖੰਡਾ ਬਰਾਮਦ ਕੀਤਾ ਗਿਆ। ਇਹ ਜਿਹੜੇ ਕੁੱਲ ਜਿਹੜੇ ਦਸ ਬੰਦੇ ਅਰੈਸਟ ਕੀਤੇ ਆ, ਇਹਦੇ ਵਿੱਚ ਇੱਕ ਕ੍ਰਿਸ਼ ਉਰਫ ਬਿੱਲਾ ਪੁੱਤਰ ਸੁਖਦੇਵ ਸਿੰਘ ਵਾਸੀ ਬੀਰ ਪਿੰਡ ਥਾਣਾ ਸਦਰ ਨਕੋਦਰ, ਇਹ ਗ੍ਰਿਫਤਾਰ ਕੀਤਾ ਹੈ। ਇੱਕ ਹਰਨੇਕ ਸਿੰਘ ਉਰਫ ਗੌਰੀ ਪੁੱਤਰ ਸਤਪਾਲ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ ਥਾਣਾ ਸ਼ਾਹਕੋਟ, ਇਹਦੇ ਕੋਲੋਂ ਜਿਹੜਾ ਹੈ ਤਿੰਨ ਸੌ ਪੰਦਰਾਂ ਬੋਰ ਦਾ ਜਿਹੜਾ ਦੇਸੀ ਕੱਟਾ ਬਰਾਮਦ ਕੀਤਾ ਹੈ। ਇੱਕ ਰੋਹਿਤ ਪੁੱਤਰ ਸਰਬਜੀਤ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ, ਇਹਨੂੰ ਅਰੈਸਟ ਕੀਤਾ ਹੈ। ਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਅ, ਉਰਫ ਅੱਜੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਬਾਂਗੀਵਾਲ ਥਾਣਾ ਮਹਿਤਪੁਰ, ਇਹਦੇ ਕੋਲੋਂ ਵੀ ਇੱਕ ਜਿਹੜਾ ਦੇਸੀ ਅ, ਪਿਸਤੌਲ ਜਿਹੜਾ ਬਰਾਮਦ ਕੀਤਾ ਹੈ। ਤੇ ਖਜੂਰ ਸਿੰਘ ਉਰਫ ਗੱਗੂ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਬਾਂਗੀਵਾਲ, ਇੱਕ ਮਨਜਿੰਦਰ ਸਿੰਘ ਉਰਫ ਮੰਨਾ ਪੁੱਤਰ ਲਾਭ ਸਿੰਘ ਵਾਸੀ ਪਿੰਡ ਬਾਂਗੀਵਾਲ, ਕੁਲਜੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਪਿੰਡ ਬਾਂਗੀਵਾਲ ਅਤੇ ਰਾਜਕੁਮਾਰ ਉਰਫ ਪ੍ਰਿੰਸ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਪਰਜੀਆਂ ਕਲਾਂ ਥਾਣਾ ਸ਼ਾਹਕੋਟ, ਹਰਵਿੰਦਰ ਸਿੰਘ ਉਰਫ ਹੈਰੀ ਪੁੱਤਰ ਕਿਰਪਾਲ ਸਿੰਘ ਵਾਸੀ ਬਾਲੋਕੀ ਕ- ਅ, ਕਲਾਂ ਥਾਣਾ ਮਹਿਤਪੁਰ, ਇਹਦੇ ਕੋਲੋਂ ਜਿਹੜਾ ਇੱਕ ਖੰਡਾ ਬਰਾਮਦ ਕੀਤਾ ਹੈ ਅਤੇ ਸੁੰਦਰ ਭੱਟੀ ਉਰਫ ਭੱਟੀ ਪੁੱਤਰ ਨੀਟਾ ਵਾਸੀ ਪਿੰਡ ਕਿਲੀ ਥਾਣਾ ਸ਼ਾਹਕੋਟ। ਇਹ ਦਸ ਬੰਦੇ ਜਿਹੜੇ ਅਰੈਸਟ ਕੀਤੇ ਆ, ਇਹ ਸੀਗਾ ਵੀ ਇਹ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਅ, ਦੇਣ ਦੀ ਖਾਤਰ ਉੱਥੇ ਖੜੇ ਸੀਗੇ ਔਰ ਇਹਨਾਂ ਦੇ ਖਿਲਾਫ ਇੱਕ ਸੌ ਚੁਰਾਨਵੇਂ ਤੇ ਨਾਲ ਪੱਚੀ ਤਿੰਨ ਉਨਾਹਠ ਆਰਮਸ ਐਕਟ ਦਾ ਜਿਹੜਾ ਹੈ, ਉਹ ਪਰਚਾ ਦਰਜ ਕੀਤਾ ਗਿਆ।
ਸਰ, ਇਹਨਾਂ ਦਾ ਪਲਾਨ ਕੀ ਸੀਗਾ ਸਰ?
ਇਹਨਾਂ ਦਾ ਪਲਾਨ ਹੈ, ਦੇਖੋ ਜੀ, ਇੱਕ ਇੱਕ ਕੋਈ ਆਪਣਾ ਲ- ਲੜਾਈ ਵਗੈਰਾ ਅ, ਕਰਨ ਦੀ ਨੀਅਤ ਨਾਲ ਇਕੱਠੇ ਹੋਏ ਸੀਗੇ। ਕੋਈ ਆਪਣਾ ਇਹਨਾਂ ਦਾ ਅ, ਹੋਰ ਵੀ ਜਿਹਦਾ ਟਾਈਮ ਦੇ ਕੇ ਲੜਾਈ ਆਪਾਂ ਕਰੀਦੀ ਹੈ, ਉਹ ਉਹ ਸਿਸਟਮ ਸੀਗਾ ਇਹਨਾਂ ਦਾ।
ਤੇ ਸਰ, ਇਹਨਾਂ ਦੇ ਪਹਿਲਾਂ ਕੋਈ ਮਾਮਲੇ ਦਰਜ ਹੈਗੇ?
ਹਾਂ, ਇਹਨਾਂ ਦੇ ਵਿੱਚ ਇੱਕ ਜਿਹੜਾ ਅ, ਕ੍ਰਿਸ਼ ਉਰਫ ਬਿੱਲਾ ਵਾ, ਅ, ਸੁਖਦੇਵ ਸਿੰਘ ਬੀਰ ਪਿੰਡ, ਥਾਣਾ ਸਦਰ ਨਕੋਦਰ, ਇਹਦੇ ਖਿਲਾਫ ਇੱਕ ਚੋਰੀ ਦਾ ਪਰਚਾ ਪਹਿਲੇ ਦਰਜ ਹੈ ਔਰ ਬਾਕੀਆਂ ਦਾ ਵੀ ਅਸੀਂ ਜਿਹੜਾ ਵਾ ਆ ਇਹਨਾਂ ਨੂੰ ਅਰੈਸਟ ਕਰਕੇ ਤੇ ਇਹਨਾਂ ਨੂੰ ਅੱਜ ਪੇਸ਼ ਕੀਤਾ ਸੀ, ਅਦਾਲਤ ਕੀਤਾ ਸੀਗਾ। ਦੋ ਦਿਨ ਦੇ ਪੁਲਿਸ ਰਿਮਾਂਡ ਤੇ ਆ। ਉਹ ਸਾਰਾ ਅਸੀਂ ਬਰੀਕੀ ਨਾਲ ਪੁੱਛਗਿੱਛ ਕਰ ਰਹੇ ਹਾਂ ਵੀ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਇਹ ਸ਼ਾਮਲ ਹੈ।
ਸਰ, ਇਹਨਾਂ ਦੇ ਕੋਈ ਪਹਿਲਾਂ ਇਦਾਂ ਦਾ ਕੋਈ ਪਰਚਾ ਤਾਂ ਨਹੀਂ ਦਰਜ, ਜਿਹੜੀਆਂ ਇਹ ਲੁੱਟਾਂ ਖੋਹ ਵਾਰਦਾਤਾਂ ਜਿਹੜੀਆਂ?
ਮੈਂ ਉਹੀ ਤੁਹਾਨੂੰ ਦੱਸ ਕੇ ਹਟਿਆ ਜੀ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਸਕਾਂਗੇ। ਅਹ ਮਤਲਬ ਇਹ ਦੋ ਦਿਨ ਸਾਡੇ ਕੋਲ ਪੁਲਿਸ ਰਿਮਾਂਡ ਤੇ ਹੈ ਤੇ ਦੋ ਦਿਨ ਇਹਨਾਂ ਦੇ ਕੋਲ ਪੁੱਛਗਿੱਛ ਕਰ
ਅਸਲਾ ਬਰਾਮਦ ਹੋਇਆ ਇਹਨਾਂ ਕੋਲ, ਇਹ ਕਿੱਥੋਂ ਲਿਆਉਂਦੇ ਸੀ, ਇਹਦਾ ਵੀ ਕੁਛ ਪਤਾ?
ਉਹ ਵੀ ਸਾਰਾ ਜੀ ਹਜੇ ਤਾਂ ਕ- ਕੀਤਾ ਹੀ ਸਾਰਾ, ਕਿੱਥੋਂ ਲਿਆਂਦੇ ਸੀ, ਕੀ ਹੈ ਸਾਰਾ, ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਉਹ ਅਸੀਂ ਸ਼ਾਰਟਲੀ ਤੁਹਾਡੇ ਨਾਲ ਜਿਹੜਾ ਡਿਸਕਲੋਜ਼ ਕਰਾਂਗੇ।
ਸਰ, ਕਿਸੇ ਗੈਂਗ ਦੇ ਨਾਲ ਵੀ ਇਹਨਾਂ ਦੇ ਕੋਈ ਸੰਬੰਧ ਹੈ?
ਮੈਂ ਤੁਹਾਨੂੰ ਉਹ ਦੱਸ ਕੇ ਆਇਆ ਜੀ, ਇਹ ਸਿਰਫ ਇਨੀਸ਼ੀਅਲ ਸਟੇਜ ਹੈ, ਅਜੇ ਸਿਰਫ ਫੜੇ ਆ ਤੇ ਜੋ ਫੜਿਆ ਉਹ ਪਲੱਸ ਕੀ ਸੀਗਾ ਸਾਰਾ, ਇਹਨਾਂ ਦਾ ਕੀ ਸੀਗਾ ਸਾਰਾ, ਉਹ ਸਾਡਾ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸ ਪਾਵਾਂਗੇ ਤੁਹਾਨੂੰ।
ਖੈਰ, ਹੁਣ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਪੁੱਛ ਪੜਤਾਲ ਕੀਤੀ ਜਾਵੇਗੀ ਕਿ ਆਖਿਰ ਉਹਨਾਂ ਦੇ ਕਿਸ ਗੈਂਗ ਦੇ ਨਾਲ ਸੰਬੰਧ ਨੇ ਜਾਂ ਫਿਰ ਕਿਹੜੀ ਵਾਰਦਾਤ ਨੂੰ ਅੰਜਾਮ ਦੇਣ ਚੱਲੇ ਸੀ ਅਤੇ ਕਿੱਥੇ-ਕਿੱਥੇ ਉਹਨਾਂ ਦੇ ਲਿੰਕ ਨੇ। ਤਾਂ ਹੁਣ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਵੀ ਜਤਾਈ ਜਾ ਰਹੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।